ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੁਰਦਿਆਲ ਸਿੰਘ ਦੇ ਬਹੁਤ ਹੀ ਮਸ਼ਹੂਰ ਨਾਵਲ ਮੜ੍ਹੀ ਦਾ ਦੀਵਾ ਬਾਰੇ ਗੱਲ ਕਰਨ ਲੱਗੇ ਹਾਂ। ਖਾਸ ਤੌਰ ਤੇ ਅਸੀਂ ਉਹਨਾਂ ਨੁਕਤਿਆਂ ਤੇ ਧਿਆਨ ਦੇਵਾਂਗੇ ਜਿਹੜੇ ਸਾਨੂੰ ਮਿਲੇ ਕੁਝ ਸਰੋਤਾਂ 'ਚ ਉਭਾਰੇ ਗਏ ਨੇ। ਇਹ ਨਾਵਲ, ਯਾਦ ਹੋਵੇਗਾ, 1964 ਵਿੱਚ ਛਪਿਆ ਸੀ ਤੇ ਇਹਨੂੰ ਸਾਹਿਤ ਅਕੈਡਮੀ ਪੁਰਸਕਾਰ ਵੀ ਮਿਲਿਆ। ਇਸ ਦੀ ਅਹਿਮੀਅਤ ਬਾਰੇ ਵੀ ਕੁਝ ਇਸ਼ਾਰੇ ਮਿਲਦੇ ਨੇ।
ਹਾਂਜੀ, ਬਿਲਕੁਲ। ਤੇ ਸਾਡਾ ਮਕਸਦ ਇਹੀ ਹੈ ਸਮਝਣਾ ਕਿ ਇਸ ਨਾਵਲ ਦੇ ਮੁੱਖ ਪਹਿਲੂ ਕੀ ਨੇ, ਖਾਸ ਕਰਕੇ ਜੱਗੇ ਦਾ ਕਿਰਦਾਰ, ਉਹਦੀ ਕਹਾਣੀ ਤੇ ਜਿਹੜਾ ਡੂੰਘਾ ਸੁਨੇਹਾ ਹੈ ਨਾਵਲ ਦਾ, ਉਹ ਅੱਜ ਵੀ ਕਿੰਨਾ ਕੁ ਮਤਲਬ ਸਾਰਥਕ ਹੈ ਇਹਨਾਂ ਨੋਟਸ ਦੇ ਹਿਸਾਬ ਨਾਲ।
ਹਾਂ, ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ। ਗੱਲ ਹੈ ਜੱਗੇ ਦੀ। ਸਰੋਤ ਦੱਸਦੇ ਨੇ ਕਿ ਉਹ ਇੱਕ ਦਲਿਤ ਬੇਜ਼ਮੀਨਾ ਖੇਤ ਮਜ਼ਦੂਰ ਹੈ। ਪੰਜਾਬ ਦਾ ਪੇਂਡੂ ਸਮਾਜ ਬਦਲ ਰਿਹਾ ਹੈ ਤੇ ਉਹਦੇ ਵਿੱਚੋਂ ਆਪਣੀ ਇੱਜ਼ਤ, ਆਪਣਾ ਹੱਕ, ਆਪਣਾ ਇਨਸਾਫ ਲੱਭ ਰਿਹਾ। ਪਰ ਇਹ ਸੌਖਾ ਕੰਮ ਨਹੀਂ, ਬਿਲਕੁਲ ਵੀ ਨਹੀਂ।
ਹਾਂ, ਤੇ ਇਹਨਾਂ ਸਰੋਤਾਂ 'ਚ ਗੱਲ ਬੜੀ ਦਿਲਚਸਪ ਲੱਗੀ ਕਿ ਨਾਵਲ ਸਿਰਫ ਜੱਗੇ ਦੀ ਨਿੱਜੀ ਕਹਾਣੀ ਨਹੀਂ, ਇਹ ਤਾਂ ਉਸ ਵੇਲੇ ਦੇ, ਮਤਲਬ 1960 ਦੇ ਦਹਾਕੇ ਦੇ ਪੰਜਾਬ ਦੀ ਪੂਰੀ ਤਸਵੀਰ ਹੈ। ਜ਼ਮੀਨੀ ਹਕੀਕਤਾਂ, ਜਾਗੀਰਦਾਰੀ ਦਾ ਦਬਦਬਾ, ਜਾਤੀ ਵਿਤਕਰਾ, ਕਰਜ਼ੇ ਦਾ ਬੋਝ, ਇਹ ਸਾਰਾ ਕੁਝ ਕਿਵੇਂ ਜੱਗੇ ਵਰਗੇ ਬੰਦਿਆਂ ਦੀ ਜ਼ਿੰਦਗੀ ਨੂੰ ਕਹਿ ਲੋ ਜਕੜ ਕੇ ਰੱਖਦਾ ਸੀ।
ਇੱਕ ਲੇਖ 'ਚ ਤਾਂ ਖਾਸ ਲਿਖਿਆ ਹੈ ਕਿ ਕਿਵੇਂ ਉਹਦੀ ਮਿਹਨਤ ਦਾ ਮੁੱਲ ਵੀ ਪੂਰਾ ਨਹੀਂ ਪੈਂਦਾ ਸੀ।
ਤੇ ਕਹਾਣੀ 'ਚ ਫਿਰ ਜੱਗੇ ਦੇ ਦੁੱਖ, ਉਹਦੀਆਂ ਪਰਿਵਾਰਿਕ ਮਜਬੂਰੀਆਂ ਤੇ ਜਿਹੜਾ ਸਮਾਜਿਕ ਢਾਂਚਾ ਹੈ, ਉਹਦੇ ਨਾਲ ਉਹਦਾ ਟਕਰਾਅ ਬਾਰ-ਬਾਰ ਸਾਹਮਣੇ ਆਉਂਦਾ ਹੈ।
ਉਹ ਸੁਪਨੇ ਵੀ ਲੈਂਦਾ ਹੈ, ਪਰ ਹਕੀਕਤ ਬਹੁਤ ਭਾਰੀ ਪੈ ਜਾਂਦੀ ਹੈ। ਇੱਥੇ ਫਿਰ ਉਹ ਮੜ੍ਹੀ ਦਾ ਦੀਵਾ ਵਾਲਾ ਜਿਹੜਾ ਪ੍ਰਤੀਕ ਹੈ ਨਾ, ਉਹ ਬਹੁਤ ਅਹਿਮ ਹੋ ਜਾਂਦਾ ਹੈ। ਸਰੋਤ ਵੀ ਇਸ ਤੇ ਕਾਫੀ ਜ਼ੋਰ ਦਿੰਦੇ ਨੇ ਕਿ ਲੋਕ ਮਰਨ ਤੋਂ ਬਾਅਦ ਤਾਂ ਮੜ੍ਹੀ ਤੇ ਦੀਵਾ ਜਗਾ ਦਿੰਦੇ ਨੇ, ਪਰ ਜਿਉਂਦੇ ਜੀ ਕਿਸੇ ਗਰੀਬ ਦੀ ਜ਼ਿੰਦਗੀ 'ਚ ਤਾਂ ਹਨੇਰਾ ਹੀ ਹੈ। ਇਹ ਕੀ ਹੈ? ਸਿਰਫ ਇੱਕ ਰਸਮ ਜਾਂ ਸਮਾਜਿਕ ਪਖੰਡ ਤੇ ਕੋਈ ਟਿੱਪਣੀ?
ਹਾਂ, ਇਹ ਸਵਾਲ ਬਿਲਕੁਲ ਵਾਜਿਬ ਹੈ ਤੇ ਇਹ ਪ੍ਰਤੀਕ ਨਾ ਬਹੁਤ ਪਰਤੀ ਹੈ। ਇਹ ਸਿਰਫ ਰਸਮ ਨਹੀਂ ਗੀ, ਇਹ ਤਾਂ ਇੱਕ ਡੂੰਘਾ ਵਿਅੰਗ ਹੈ ਕਹਿ ਲਓ। ਸਰੋਤਾਂ 'ਚ ਵੀ ਇਹ ਗੱਲ ਆਂਦੀ ਹੈ ਕਿ ਇਹ ਪ੍ਰਤੀਕ ਅਸਲ 'ਚ ਜੱਗੇ ਦੀ ਪੂਰੀ ਜ਼ਿੰਦਗੀ ਦੀ ਬੇਬਸੀ ਨੂੰ ਤੇ ਉਹਦੀ ਜਿਹੜੀ ਅੰਤਲੀ ਤਰਾਸਦੀ ਹੈ, ਉਹਨੂੰ ਦਰਸਾਉਂਦਾ ਹੈ ਕਿ ਸ਼ਾਇਦ ਮਾਨਤਾ ਤੇ ਸ਼ਾਂਤੀ ਮਿਲਣੀ ਵੀ ਹੈ ਤਾਂ ਮੌਤ ਤੋਂ ਬਾਅਦ, ਉਹ ਵੀ ਇੱਕ ਦੀਵੇ ਦੀ ਐਵੇਂ ਰਸਮੀ ਜੀ ਰੋਸ਼ਨੀ 'ਚ। ਜਿਉਂਦੇ ਜੀ ਤਾਂ ਬੰਦੇ ਦੀ ਹੋਂਦ ਨੂੰ ਹੀ ਨਕਾਰਿਆ ਜਾ ਰਿਹਾ। ਜੱਗਾ ਉਮੀਦ ਰੱਖਦਾ ਹੈ, ਲੜਦਾ ਵੀ ਹੈ ਥੋੜਾ ਬਹੁਤ, ਪਰ ਸਿਸਟਮ ਇੰਨਾ ਭਾਰੀ ਹੈ ਕਿ ਉਹਦੇ ਅੱਗੇ ਹਾਰ ਜਾਂਦਾ ਹੈ। ਇਹ ਬੇਬਸੀ ਬੜੀ ਸ਼ਿੱਦਤ ਨਾਲ ਪੇਸ਼ ਕੀਤੀ ਗਈ ਹੈ ਨਾਵਲ 'ਚ।
ਤੇ ਜਿਸ ਤਰੀਕੇ ਨਾਲ ਗੁਰਦਿਆਲ ਸਿੰਘ ਨੇ ਇਹ ਸਭ ਲਿਖਿਆ, ਉਹਨਾਂ ਦੀ ਲਿਖਣ ਸ਼ੈਲੀ, ਸਰੋਤਾਂ 'ਚ ਇਹਨੂੰ ਕਿਹਾ ਗਿਆ ਕਿ ਬਹੁਤ ਸਾਦੀ ਪਰ ਚੁੱਭਵੀਂ ਹੈ। ਆਮ ਪਿੰਡਾਂ ਦੀ ਬੋਲੀ ਵਰਤੀ ਹੈ, ਪਰ ਗੱਲ ਬਹੁਤ ਡੂੰਘੀ ਕਹਿ ਜਾਂਦੇ ਨੇ। ਇੱਕ ਆਲੋਚਨਾਤਮਕ ਲੇਖ 'ਚ ਤਾਂ ਜ਼ਿਕਰ ਸੀ ਕਿ ਕਿਵੇਂ ਉਹ ਘੱਟ ਸ਼ਬਦਾਂ 'ਚ ਵੱਡੀ ਗੱਲ ਕਹਿ ਜਾਂਦੇ ਨੇ, ਖਾਸ ਕਰਕੇ ਜਦੋਂ ਕੁਦਰਤ ਦੇ ਸੀਨ ਜੇ ਜੱਗੇ ਦੀ ਮਾਨਸਿਕ ਹਾਲਤ ਨਾਲ ਜੋੜਦੇ ਨੇ।
ਹਾਂਜੀ, ਬਿਲਕੁਲ। ਤੇ ਇਹੀ ਸਾਦਗੀ ਹੈ ਜਿਹੜੀ ਪਾਠਕ ਨੂੰ ਸਿੱਧਾ ਕਹਾਣੀ ਦੇ ਦਰਦ ਨਾਲ ਜੋੜਦੀ ਹੈ।
ਵਾਤਾਵਰਣ ਦਾ ਚਿੱਤਰਣ ਵੀ ਦੇਖੋ, ਭਾਵੇਂ ਉਹ ਸੁੱਕੀ ਜ਼ਮੀਨ ਹੋਵੇ, ਮਾੜਾ ਮੌਸਮ ਹੋਵੇ, ਉਹ ਸਭ ਜੱਗੇ ਦੀ ਅੰਦਰੂਨੀ ਉਦਾਸੀ ਤੇ ਸਮਾਜ ਦੀ ਖੁਸ਼ਕੀ ਦਾ ਪ੍ਰਤੀਬਿੰਬ ਬਣ ਜਾਂਦਾ ਹੈ। ਸ਼ਾਇਦ ਇਸੇ ਕਰਕੇ ਇਸ ਨਾਵਲ ਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ ਹੋਣਾ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਸਮਾਜ ਦੀ ਨੰਗੀ ਸੱਚਾਈ ਹੈ, ਬਿਨਾਂ ਕਿਸੇ ਲਿਪਾ-ਪੋਚੀ ਦੇ।
ਸਹੀ ਗੱਲ ਹੈ।
ਸੰਦੇਸ਼ ਬਿਲਕੁਲ ਸਾਫ਼ ਹੈ, ਉਸ ਸਮਾਜਿਕ ਢਾਂਚੇ ਤੇ ਸਵਾਲ ਜਿੱਥੇ ਇਨਸਾਨ ਦੀ ਕਦਰ ਉਹਦੇ ਮਰਨ ਤੋਂ ਬਾਅਦ, ਉਹ ਵੀ ਰਸਮੀ ਤੌਰ ਤੇ ਹੁੰਦੀ ਹੈ।
ਤਾਂ ਫਿਰ ਇਹ ਸਾਰੀ ਗੱਲਬਾਤ, ਇਹ ਵਿਸ਼ਲੇਸ਼ਣ ਜਿਹੜਾ ਆਪਾਂ ਸਰੋਤਾਂ ਦੇ ਆਧਾਰ ਤੇ ਕਰ ਰਹੇ ਹਾਂ, ਇਹਦੀ ਅੱਜ ਦੇ ਟਾਈਮ 'ਚ ਕੀ ਅਹਿਮੀਅਤ ਹੈ? ਕੋਈ ਕਿਉਂ ਇਸ ਬਾਰੇ ਜਾਣੇ?
ਦੇਖੋ ਜੀ, ਭਾਵੇਂ ਨਾਵਲ ਹੈਗਾ ਤਾਂ 1960 ਦੇ ਦਹਾਕੇ ਦੇ ਪੰਜਾਬ ਬਾਰੇ, ਪਰ ਜਿਹੜੇ ਮੁੱਦੇ ਉਠਾਉਂਦਾ ਹੈ ਨਾ, ਗਰੀਬੀ, ਜਾਤੀ ਵਿਤਕਰਾ, ਤਾਕਤ ਦੀ ਗਲਤ ਵਰਤੋਂ, ਮਨੁੱਖੀ ਬੇਕਦਰੀ, ਇਹ ਚੀਜ਼ਾਂ ਅੱਜ ਵੀ ਕਿਤੇ ਨਾ ਕਿਤੇ ਸਾਡੇ ਸਮਾਜ 'ਚ ਮੌਜੂਦ ਤਾਂ ਹੈਗੀਆਂ ਨੇ, ਸ਼ਾਇਦ ਰੂਪ ਬਦਲ ਗਿਆ ਹੋਵੇ।
ਹੂੰ, ਬਿਲਕੁਲ।
ਕਿ ਅਸਲੀ ਤਰੱਕੀ ਸਿਰਫ ਬਾਹਰਲੇ ਦਿਖਾਵੇ ਜਾਂ ਰਸਮਾਂ ਨਿਭਾਉਣ 'ਚ ਨਹੀਂ, ਅਸਲ ਤਰੱਕੀ ਤਾਂ ਇਨਸਾਫ, ਬਰਾਬਰੀ ਤੇ ਹਮਦਰਦੀ 'ਚ ਹੈ। ਤੇ ਜਿਹੜੇ ਲੋਕ ਪੰਜਾਬੀ ਸਾਹਿਤ ਨੂੰ ਜਾਂ ਸਮਾਜਿਕ ਇਤਿਹਾਸ ਨੂੰ ਜਾਂ ਬਸ ਮਨੁੱਖੀ ਹਾਲਾਤਾਂ ਨੂੰ ਸਮਝਣਾ ਚਾਹੁੰਦੇ ਨੇ, ਉਹਨਾਂ ਲਈ ਤਾਂ ਇਹ ਬਹੁਤ ਅਹਿਮ ਰਚਨਾ ਹੈ, ਇੱਕ ਦਸਤਾਵੇਜ਼ ਵਾਂਗ, ਜਿਵੇਂ ਸਰੋਤ ਵੀ ਕਹਿੰਦੇ ਨੇ।
ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਮੜ੍ਹੀ ਦਾ ਦੀਵਾ ਜੱਗੇ ਵਰਗੀ ਇੱਕ ਆਮ ਜਿਹੇ ਹਾਸ਼ੀਏ ਤੇ ਧੱਕੇ ਇਨਸਾਨ ਦੀ ਕਹਾਣੀ ਰਾਹੀਂ ਸਮਾਜ ਦੇ ਬਹੁਤ ਵੱਡੇ ਸਵਾਲਾਂ ਨਾਲ ਸਾਨੂੰ ਜੋੜਦਾ ਹੈ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਜਿਉਂਦੇ ਜਾਗਦੇ ਇਨਸਾਨਾਂ ਦੀਆਂ ਲੋੜਾਂ, ਉਹਨਾਂ ਦੇ ਦੁੱਖਾਂ ਨੂੰ ਸਮਝਣਾ ਉਹ ਮੁਰਦਿਆਂ ਦੀਆਂ ਮੜ੍ਹੀਆਂ ਤੇ ਦੀਵੇ ਬਾਲਣ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਸਹੀ। ਤੇ ਇਸ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਆਪਾਂ ਸੋਚਣ ਲਈ ਛੱਡ ਜਾਂਦੇ ਹਾਂ ਕਿ ਜਿਵੇਂ ਨਾਵਲ ਨੇ ਦਹਾਕਿਆਂ ਪਹਿਲਾਂ ਰਸਮਾਂ ਤੇ ਅਸਲੀ ਇਨਸਾਨੀਅਤ ਵਿਚਲੇ ਪਾੜੇ ਨੂੰ ਉਜਾਗਰ ਕੀਤਾ ਸੀ, ਅੱਜ ਦੇ ਜ਼ਮਾਨੇ 'ਚ ਅਸੀਂ ਆਪਣੀ ਜ਼ਿੰਦਗੀ 'ਚ, ਆਪਣੇ ਸਮਾਜ 'ਚ ਇਹਨਾਂ ਰਸਮਾਂ ਰਿਵਾਜਾਂ ਤੇ ਜਿਹੜੀਆਂ ਸੱਚੀਆਂ ਮਨੁੱਖੀ ਕਦਰਾਂ ਕੀਮਤਾਂ ਨੇ, ਉਹਨਾਂ ਵਿਚਕਾਰ ਸਹੀ ਤਵਾਜ਼ਨ, ਸਹੀ ਬੈਲੈਂਸ ਕਿਵੇਂ ਬਣਾ ਸਕਦੇ ਹਾਂ?